ਹਾਂਜੀ ਭਈਆ, ਦੱਸੋ ਮੈਂ ਇਸਦੀ ਕੀ ਡਿਟੇਲ ਆਪਣੀ ਵੀਰੇ?
ਇਹ ਵੀਰ ਜੀ ਆਪਣੀ ਤੀਜੇ ਸੂਏ ਮੱਝ ਹੈ।
ਅੱਛਾ ਜੀ।
ਘਰ ਦੀ ਝੋਟੀ ਪਾਲੀ ਹੋਈ ਸੀ।
ਅੱਛਾ ਜੀ।
ਤੇ ਪਿਛਲੇ ਸਾਲ ਇਹਨੇ ਸੋਲਾਂ ਲੀਟਰ ਦੁੱਧ ਦਿੱਤਾ।
ਠੀਕ ਹੈ ਜੀ।
ਹੁਣ ਵੀ ਇਹ ਦਸ ਗਿਆਰਾਂ ਲੀਟਰ ਹੁਣ ਵੀ ਕੱਢ ਰਹੀ ਹੈ, ਅੱਠ ਕੁ ਦਿਨ ਹੋਏ ਸੂਈ ਨੂੰ।
ਅੱਛਾ ਜੀ।
ਤੇ ਦੋ ਲੱਖ ਰੁਪਇਆ ਮੁੱਲ ਹੈ ਇਹਦਾ।
ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਆਪਣਾ ਮਾਨ ਲੀਬੜੀਆਂ, ਡਿਸਟ੍ਰਿਕਟ ਮਾਨਸਾ, ਮੂਸੇ ਦੇ ਨਾਲ ਹੈ ਬਿਲਕੁਲ, ਮੂਸੇ ਦਾ ਅਗਲਾ ਪਿੰਡ ਹੈ।
ਉਹ ਕਿਵੇਂ ਆ, ਦੁੱਧ ਲੰਬਾ ਸਮਾਂ ਦਿੰਦੀ ਹੈ ਕਿ ਇਹਦੀ?
ਨਹੀਂ, ਪੂ- ਪੂਰਾ ਵਧੀਆ ਦੁੱਧ ਦੁੱਧ ਕੱਢਦੀ ਹੈ ਜੀ।
ਕਈ ਡੰਗਰ ਹੁੰਦੇ ਆ ਵੀ ਛੇਤੀ ਹਟ ਜਾਂਦੇ ਆ ਜੀ।
ਨਹੀਂ ਨਹੀਂ, ਛੇ ਛੇ ਛੇਤੀ ਨਹੀਂ ਹਟਦੀ ਬਾਈ।
ਗੱਭਣ ਵੀ ਟਾਈਮ ਟੂ ਟਾਈਮ ਹੁੰਦੇ ਨੇ।
ਹਾਂ, ਗੱਬੜ ਵੀ ਵਧੀਆ ਹੋ ਜਾਣੀ ਤਾਂ ਟਾਈਮ ਨਾਲ।
ਬਈ ਇਹ ਦੇਖੋ ਬਾਈਆਂ ਦੀ ਮੈਂਸ, ਸੋਲਾਂ ਲੀਟਰ ਦੁੱਧ ਹੁਣ ਤਿਆਰ ਹੈ। ਬਾਕੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਇੱਕ ਨੰਬਰ ਕੁਆਲਿਟੀ ਆ ਬਾਈਆਂ ਦਾ। ਬਾਕੀ ਬਾਈਆਂ ਦਾ ਆਪਾਂ ਨੰਬਰ ਸਕਰੀਨ ਤੇ ਚਲਾਵਾਂਗੇ, ਬਾਈਆਂ ਨਾਲ ਗੱਲ ਕਰ ਸਕਦੇ ਹੋ। ਤੇਰਾ ਬਾਈ ਨੰਬਰ ਵੀ ਬੋਲ ਦਿਓ ਤੁਸੀਂ ਆਪਣਾ।
ਅਠਾਨਵੇਂ ਇੱਕ ਚੁਰੰਜਾ ਚਾਲੀ ਛੇ ਸੌ ਪੱਚੀ।
ਬਾਕੀ ਬਾਈਆਂ ਨੇ ਨੰਬਰ ਬੋਲਤਾ ਬਾਈ, ਬਾਈਆਂ ਨਾਲ ਬਾਕੀ ਹੋਰ ਜਾਣਕਾਰੀ ਲੈਣੀ ਹੋਵੇ ਫੋਨ ਤੇ ਗੱਲ ਕਰ ਸਕਦੇ ਹੋ। ਬਾਕੀ ਤੁਸੀਂ ਆਪ ਚੈੱਕ ਕਰਕੇ ਕੇਰਾਂ ਤਸੱਲੀ ਕਰਕੇ ਮੈਂਸ ਲਿਜਾ ਸਕਦੇ ਹੋ। ਅੱਜ ਧਨੌਲੇ ਮੰਡੀ ਤੇ ਵੀ ਆਈ ਹੋਈ ਆ ਬਾਈ ਦੀ ਮੈਂਸ। ਓਕੇ ਆ ਬਸ ਹਨਾ।
ਕੰਮੇ ਸੂਏ ਮੱਝ ਹੈ ਬਈ? ਕੰਮੇ ਸੂਏ ਮੱਝ?
ਪਹਿਲੇ ਹੀ ਹੈ ਵੀਰੇ।
ਪਹਿਲੇ?
ਹਾਂ।
ਕਿੰਨਾ ਦੁੱਧ ਕਿੰਨਾ ਦਾ?
ਦੁੱਧ ਪੰਜ ਲੀਟਰ, ਦਸ ਲੀਟਰ ਆ ਵੀਰੇ।
ਅੱਛਾ। ਲੋ ਬਾਈ, ਅੱਜ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ ਬੂਰੀ ਮੱਝ ਧਨੌਲੇ ਮੰਡੀ ਤੋਂ ਵੀਰੇ, ਤੇ ਬਈ ਪਹਿਲੇ ਸੂਏ ਹੈਗੀ। ਬਾਕੀ ਤੋਂ ਬਾਈ ਤੋਂ ਲੈਣੇ ਆ ਡਿਟੇਲ, ਕੋਈ ਚੱਕਰ ਨਹੀਂ। ਬਾਈ ਆਪਣਾ ਕੀ ਰਿਕਾਰਡ ਆਈ ਦੁੱਧ ਦਾ ਇਹਦਾ?
ਦੁੱਧ ਵੀਰੇ ਹਲੇ ਪਹਿਲੇ ਸੂਏ ਹੈ ਇਹ।
ਅੱਛਾ।
ਹਾਂ, ਇਸ ਟਾਈਮ ਦਸ ਲੀਟਰ ਦੁੱਧ ਕੱਢ ਗਈ।
ਠੀਕ ਹੈ ਜੀ।
ਹਾਂਜੀ।
ਆ ਬੱਚਾ?
ਇਹ ਕੱਟਾ ਹੀ ਮੁੱਲ।
ਠੀਕ ਹੈ ਵੀਰੇ। ਕਿੰਨੀ ਦੇਣੀ ਹੈ ਜੀ, ਕੀ ਮੁੱਲ ਵਾੜੀ ਹੈ?
ਇਹਦਾ ਮੁੱਲ ਵਾਲੀ ਇੱਕ ਲੱਖ ਪੰਜ ਹੈ ਜੀ।
ਅੱਛਾ, ਦੇਣੀ ਦੂਣੀ ਕਿੰਨੀ ਦੇ, ਮਾਨਤਾਨ ਆਪਾਂ ਕੀ ਕਰ ਦਾਂਗੇ?
ਮਾਨ ਤਾਨ ਕਰਦਾ ਵੀਰੇ, ਪਚਾਨਵੇਂ ਦੀ ਛੱਡ ਦਾਂਗੇ।
ਠੀਕ ਹੈ ਵੀਰੇ। ਪਿੰਡ ਕਿਹੜਾ ਬਾਈ ਦਾ?
ਪਿੰਡ ਨਮੋਲ ਹੈ ਵੀਰੇ।
ਕੀ ਜੀ?
ਨਮੋਲ, ਸੁਨਾਮ ਵਾਲਾ।
ਹਮ, ਠੀਕ ਹੈ, ਸਮਾ ਸੁਨਾਮ ਲਾਗੇ ਮਿੰ- ਪਿੰਡ ਆ ਵੀਰੇ। ਜਿਹੜੇ ਵੀਰ ਭਾਈ ਨੇ ਲੈਣੀ ਹੋਵੇ ਸਾਡੇ ਚੈਨਲ ਤੇ ਕੰਟੈਕਟ ਕਰੋ, ਬਾਈ ਦਾ ਕੰਟੈਕਟ ਨੰਬਰ ਪਾਵਾਂਗੇ ਅਸੀਂ। ਬੂਰੀ ਮੈਂ ਹੈਗੀ, ਵਧੀਆ ਨਸਲ ਦੀ ਮੱਝ ਹੈਗੀ। ਦੇਖੋ ਝੋਟੀ ਪਹਿਲ ਪਹਿਲਾਂ ਝੋਟੀ ਹੈਗੀ, ਦਸ ਲੀਟਰ ਦੁੱਧ ਕੱਢ ਰਹੀ ਹੈ ਵੀਰੇ।
ਚੁਰਾਸੀ ਤਿੰਨ ਛਿਹੱਤਰ ਨੜਿਨਵੇਂ ਪੰਜ ਸਤਾਈ।
ਅੱਜ ਬਾਈ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਪੂਰੀਆਂ ਵਧੀਆ ਟੌਪ ਦੀਆਂ ਨਸਲ ਦੀਆਂ ਕੱਟੀਆਂ। ਦੇਖੋ ਕਿੰਨੀਆਂ ਸੋਹਣੀਆਂ ਕੱਟੀਆਂ ਨੇ, ਕੁੰਡੇ ਸਿੰਗ ਨੇ ਜੀ, ਪੂਰਾ ਕੱਦ ਕਾਠੀ ਦੀਆਂ ਓਕੇ ਨੇ ਜਮਾ। ਪਿੰਡਾ ਦੇਖੋ ਜੀ, ਪੂਰਾ ਸਾਫ਼ ਹੈ ਜਮਾ। ਅੱਜ ਧਨੌਲੇ ਮੰਡੀ ਤੋਂ ਲੈ ਕੇ ਆਏ ਜੀ ਕੱਟੀਆਂ ਤੁਹਾਡੇ ਵਾਸਤੇ। ਬਾਕੀ ਬਾਕੀ ਆ ਦੇਖ ਲਓ ਜੀ, ਘੁਮਾ ਦਿਓ ਕੈਮਰਾ ਇੱਧਰ। ਆਹ ਦੇਖ ਲਓ ਜੀ, ਬਾਕੀ ਆ ਬਾਈ ਮਾਲਕ ਹੈਗਾ ਵੀਰੇ ਮਾਲ। ਬਾਕੀ ਡਿਟੇਲ ਦੱਸੋ ਜੀ ਕੱਟੀਆਂ ਦੀ, ਕੀ ਡਿਟੇਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕੀ ਕਿੰਨੇ ਮਹੀਨੇ ਦੇ ਵੀਰੇ ਕੱਟੀਆਂ ਤੁਸੀਂ?
ਵੀਰੇ, ਸੋਲਾਂ ਮਹੀਨੇ ਦੀ ਕੱਟੀ ਆ।
ਹਾਂ ਜੀ।
ਐਮ ਉਨੱਤੀ ਦੀ ਕੱਟੀ ਆ ਜੀ।
ਅੱਛਾ ਜੀ।
ਇਹ ਆਪਾਂ ਅਠਾਈ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਠੀਕ ਹੈ ਵੀਰੇ। ਆਹ ਜੀ?
ਇਹ ਕੱਟੀ ਮੋਹਰਾ ਜਾ ਕੇ ਜੀ।
ਅੱਛਾ ਜੀ।
ਇਹ ਕੱਟੀ ਦੀ ਉਮਰ ਵੀਹ ਕੁ ਮਹੀਨੇ ਦੀ ਆ।
ਅੱਛਾ ਜੀ।
ਇਹ ਛੱਤੀ ਹਜ਼ਾਰ ਦੀ ਕੱਟੀ ਦੇਵਾਂਗੇ।
ਆਹ ਵੀਰੇ?
ਇਹ ਕੱਟੀ ਵੀਹ ਕੁ ਮਹੀਨਿਆਂ ਦੀ ਖੀਰੀ ਕੱਟੀ ਆ ਵੀ।
ਠੀਕ ਹੈ ਜੀ।
ਇਹ ਕੱਟੀ ਦੇ ਦਾਂਗੇ ਆਪਾਂ ਚੌਂਤੀ ਹਜ਼ਾਰ ਦੀ।
ਠੀਕ ਹੈ, ਠੀਕ ਹੈ।
ਹਾਂ, ਇਹ ਕੱਟੀ ਦੇ ਦਾਂਗੇ ਪੈਂਤੀ ਹਜ਼ਾਰ ਦੀ।
ਆਹ ਕੱਟੀ ਦੀ ਕੀ ਡਿਮਾਂਡ ਹੈ ਜੀ? ਠੀਕ ਹੈ ਵੀਰੇ। ਇਹ ਕਿੰਨੇ ਟਾਈਮ ਦੀ ਹੈ ਜੀ?
ਹਾਂ, ਇਹ ਵੀ ਅੱਛਾ ਮੰਨ ਗਿਆ ਬਾਈ ਤੇਈ ਮਹੀਨਿਆਂ ਦੀ ਕੱਟੀ ਆ।
ਠੀਕ ਹੈ ਵੀਰੇ। ਦੇਖੋ ਵੀਰੇ, ਬਾਈ ਨੇ ਜਮਾ ਭਾਅ ਚ ਕੱਟੀਆਂ ਨੇਗੀਆਂ, ਜਮਾ ਸਸਤੇ ਰੇਟਾਂ ਤੇ ਨਸਲਾਂ ਦੀਆਂ ਕੱਟੀਆਂ ਨੇ ਵੀਰੇ, ਜਮਾ ਸਸਤੇ ਰੇਟਾਂ ਦੇ ਭਾਅ ਚ ਬਾਈ ਨੇ ਮੁੱਲ ਜਮਾ ਜਾਇਜ਼ ਦੱਸਿਆ।
ਸਿੰਗੇ ਸੁੰਗੇ ਕੱਟੇ ਸਾਰੇ ਚੰਗੇ ਚੰਗੀਆਂ ਨੇ। ਹਾਂ ਹਾਂ ਹਾਂ, ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਵੀਰੇ।
ਠੀਕ ਹੈ ਵੀਰੇ, ਧੰਨਵਾਦ ਵੀਰੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ।
ਕੱਟੀਆਂ ਆਪਣੇ ਘਰੇ ਵੀ ਖੜੀ ਰਹਿੰਦੇ ਵੀਰੇ। ਹਾਂ ਹਾਂ, ਘਰੇ ਆਪਣੇ ਖੜੀਆਂ ਅੱਠ ਦਸ ਕੱਟੀਆਂ, ਮੈਸਾਂ ਗਾਈਆਂ ਕੋ ਮਰਜ਼ੀ ਲੈ ਚਲੇ ਲੈਣਾ।
ਹੋਰ ਵੀ ਕੱਟੀਆਂ ਹੈਗੀਆਂ ਨੇ? ਅੱਛਾ ਜੀ, ਠੀਕ ਹੈ ਵੀਰੇ। ਜਿੰਨੀਆਂ ਮਰਜ਼ੀ ਕੱਟੀਆਂ ਲੈਣੀਆਂ ਹੋਣ, ਬਾਈ ਨਾਲ ਕੰਟੈਕਟ ਕਰੋ ਵੀਰੇ। ਕਿਹੜਾ ਏਰੀਆ ਜੀ ਬਾਈ?
ਧਨੌਲਾ ਨਾਲ ਪਿੰਡ ਫਤਿਹਗੜ੍ਹ ਸੰਨਾ ਜੀ, ਤਿੰਨ ਕਿਲੋਮੀਟਰ।
ਫਤਿਹਗੜ੍ਹ ਸੰਨਾ ਤੋਂ ਬਾਈ ਹੈ। ਕੰਟੈਕਟ ਨੰਬਰ ਤੁਹਾਨੂੰ ਬੋਲਤਾ ਬਾਈ, ਵੱਧ ਤੋਂ ਵੱਧ ਕੰਟੈਕਟ ਕਰੋ, ਵੱਧ ਤੋਂ ਵੱਧ ਬਾਈ ਨਾਲ ਕੱਟੀਆਂ ਦੀ ਡੀਲਿੰਗ ਕਰੋ ਜੀ। ਧੰਨਵਾਦ ਜੀ।
ਇਹ ਮੈਂਸ ਦੀ ਡਿਟੇਲ ਦਿਓ ਵੀਰੇ ਕੀ ਜੀ।
ਡਿਟੇਲ ਤਾਂ ਵੀਰੇ ਤੀਜੇ ਸੂਏ ਮੈਂ।
ਅੱਛਾ ਜੀ, ਦੁੱਧ ਕਿੰਨਾ ਕਰ ਗਈ ਬਾਈ?
ਹਾਂ, ਦੁੱਧ ਹਜੇ ਗੱਭਣ ਹੈ।
ਅੱਛਾ, ਗੱਭਣ। ਕਿੰਨੇ ਮਹੀਨੇ ਦੀ ਗੱਭਣ ਹੈ ਜੀ?
ਗੱਭਣ ਦਾ ਪੰਜ ਸੱਤ ਦਿਨ ਰਹਿੰਦੇ ਅਜੇ।
ਅੱਛਾ ਜੀ, ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ ਬਾਈ ਇਹਦਾ ਆਪਣਾ?
ਹਾਂ, ਪਿਛਲੇ ਸੂਏ ਗਿਆਰਾਂ ਬਾਰਾਂ ਲੀਟਰ ਦੁੱਧ।
ਬਾਈ ਦੇਖੋ, ਬਾਈ ਦੀ ਮੈਂਸ ਪੂਰੀ ਚੰਗੀ ਮੈਂਸ ਹੈ, ਕੁੰਡੇ ਸਿੰਗ ਨੇ ਬਾਈ, ਗਿਆਰਾਂ ਬਾਰਾਂ ਲੀਟਰ ਦਾ ਰਿਕਾਰਡ ਰਿਹਾ। ਹੁਣ ਬਾਈ ਕਹਿੰਦਾ ਪੰਜ ਸੱਤ ਦਿਨ ਸੂਣ ਦੇ ਲੈਂਦੀ ਆ।
ਤਿੰਨ ਤਰੀਕ ਨੂੰ ਦਿਨ ਪੂਰੇ।
ਅੱਛਾ ਜੀ, ਤੇ ਆਪਣਾ ਕੰਟੈਕਟ ਨੰਬਰ ਵੀਰੇ ਕੀ ਹੈ, ਜੇ ਕਿਸੇ ਨੇ ਦੇਖਣੀ ਹੋਵੇ ਮੈਂਸ ਕਿੱਥੇ?
ਪਚਾਨਵੇਂ ਨੌ ਛੱਬੀ ਜ਼ੀਰੋ ਨੱਬੇ ਬਾਹਠ,
ਅੱਛਾ ਜੀ, ਠੀਕ ਹੈ ਬਾਈ। ਬਾਈ ਦਾ ਕੰਟੈਕਟ ਨੰਬਰ ਆਪਾਂ ਨੇ ਕਾਲੇ ਕੇ ਬਾਈ ਦਾ ਪਿੰਡ ਹੈ।
ਕਾਲੇ ਕੇ ਪਿੰਡ ਹੈ ਸਾਡਾ।
ਜੇ ਹੋਰ ਜਾਣਕਾਰੀ ਲੈਣੀ ਹੋਵੇ ਬਾਈ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਬਣੇ ਰਹੋ ਆਪਣੇ ਚੈਨਲ ਤੇ ਬਾਕੀ ਵਧੀਆ ਵਧੀਆ ਵੀਡੀਓ ਦੇਖਣ ਲਈ। ਹਾਂਜੀ ਬਾਈ ਜੀ, ਆਪਾਂ ਅੱਜ ਲੈ ਕੇ ਆ ਗਏ ਹਾਂ ਪਹਿਲੇ ਸੂਏ ਮੈਂਸ, ਤੇਰਾਂ ਲੀਟਰ ਦੁੱਧ ਹੈ ਤੇ ਮਗਰ ਕੱਟਾ ਹੈ, ਤੇਰਾਂ ਦਿਨਾਂ ਦੀ ਬਾਈ ਸੂਈ ਹੋਈ ਹੈ। ਬਾਕੀ ਤੁਸੀਂ ਬਣਤਰ ਚੈੱਕ ਕਰ ਸਕਦੇ ਹੋ, ਪੂਰੀ ਇੱਕ ਨੰਬਰ ਝੋਟੀ ਆ, ਕੁੰਡੇ ਸਿੰਗ ਨੇ, ਸਿੰਗ ਦਿਖਾ ਮਾੜੇ ਜਿਹੇ ਬਾਈ, ਚੈੱਕ ਕਰਾ। ਪੂਰੀ ਵਧੀਆ ਮੈਂਸ ਆ ਬਾਈ, ਰਾਜੀ ਮੈਂਸ ਹੈ। ਬਾਕੀ ਤੁਸੀਂ ਚੈੱਕ ਕਰੋ ਡਿਟੇਲ, ਚੱਡਾ ਵਗੈਰੇ ਤੇ ਕਰੋ ਜੂਮ ਬਾਈ। ਥਣ ਥੁਣਾ ਦੀ ਬਣਤਰ ਦੇਖੋ, ਪੂਰੇ ਚੌੜੇ ਥਣ ਨੇ, ਮੁੱਠੀਦਾਰ ਥਣ ਨੇ, ਇੱਕ ਨੰਬਰ ਬਾਈ ਚੱਡਾ ਤਿਆਰ ਕੀਤਾ ਹੋਇਆ, ਪਹਿਲੇ ਸੂਏ ਆ। ਬਾਕੀ ਪਹਿਲੇ ਸੂਏ ਤੇਰਾਂ ਲੀਟਰ ਦੁੱਧ ਬਾਈ ਤਿਆਰ ਕਰ ਗਈ, ਬਾਕੀ ਅਗਲੇ ਸੂਏ ਹੋਰ ਵੀ ਵੱਧ ਕਰੂਗੀ ਬਾਈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਧਨੌਲੇ ਮੰਡੀ ਦੇ ਮੈਂਸ ਖੜੀ ਹੈ। ਬਾਈ ਦਾ ਨਾਮ ਕੰਟੈਕਟ ਨੰਬਰ ਹੈ ਚੁਰਾਨਵੇਂ ਛੇ ਸੌ ਬਿਆਲੀ ਉਣਹੱਤਰ ਛੇ ਸੌ ਪੰਜ ਬਾਈ। ਬਾਈ ਨਾਲ ਕੰਟੈਕਟ ਕਰ ਸਕਦੇ ਹੋ ਬਾਈ, ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਬਣੇ ਰਹੋ ਆਪਣੇ ਚੈਨਲ ਨਾਲ ਬਾਈ। ਓਕੇ, ਦੇਖ ਲਓ ਬਾਈ, ਮੰਡੀ ਪੂਰੀ ਫੁੱਲ ਹੋਈ ਖੜੀ ਹੈ, ਦੁਪਹਿਰ ਦਾ ਟਾਈਮ ਹੈ, ਮਾਲ ਪੂਰਾ ਇੱਕ ਨੰਬਰ ਹੀ ਆਇਆ ਹੋਇਆ, ਚੈੱਕ ਕਰੋ ਬਾਈ। ਇੱਕ ਤੋਂ ਇੱਕ ਝੋਟੀ ਆਈ ਹੋਈ ਹੈ ਕੁੰਡੇ ਸਿੰਗਾਂ ਵਾਲੀ। ਦੇਖੋ ਬਾਈ, ਹਰੇਕ ਪੂਰੀ ਵਧੀਆ ਝੋਟੀਆਂ ਪਹੁੰਚੀਆਂ ਹੋਈਆਂ ਨੇ। ਬਾਕੀ ਆ ਤੁਹਾਨੂੰ ਬਾਈ ਡਿਟੇਲ ਦੇ ਰਿਹਾ, ਸਾਰੀਆਂ ਵੀਡੀਓ ਦਿਖਾ ਰਿਹਾ। ਬਾਕੀ ਬਣੇ ਰਹੋ Madahar Dairy farm ਨਾਲ ਵਧੀਆ ਵਧੀਆ ਵੀਡੀਓ ਦੇਖਣ ਲਈ। ਧੰਨਵਾਦ ਬਾਈ। ਇੱਕ ਆਪਾਂ ਬਈ ਆ ਗਾਂ ਲੈ ਕੇ ਆ ਗਏ, ਚੌਥੇ ਸੂਏ ਗਾਂ ਸੂਈ ਹੈ, ਰਾਤ ਹੀ ਹਜੇ ਸੂ ਕੇ ਹਟੀ ਆ ਬਾਈ। ਬਾਈ ਦੇ ਵੱਲੋਂ ਡਿਟੇਲ ਦਿੱਤੀ ਗਈ ਆ, ਵੀਹ ਲੀਟਰ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਕੱਢਿਆ ਤੇ ਬਾਕੀ ਬਾਈ ਨੇ ਪੈਂਹਠ ਹਜ਼ਾਰ ਰੁਪਇਆ ਮੁੱਲ ਕੀਤਾ, ਜਮੀ ਬਜਟ ਦੇ ਵਿੱਚ ਗਏ ਆ ਬਾਈ। ਬਾਕੀ ਚੱਡਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਇੱਕ ਨੰਬਰ ਆ, ਥਣਾ ਥੁਣਾ ਦੀ ਪਾਸ ਆ ਬਾਈ ਕਹਿੰਦਾ।
ਬਾਕੀ ਤੁਸੀਂ ਆਪ ਆ ਕੇ ਬਾਈ ਦਾ ਕੰਟੈਕਟ ਨੰਬਰ ਦੇਵਾਂਗੇ, ਬਾਕੀ ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ। ਬਜਟ ਦੇ ਵਿੱਚ ਵੀ ਆਈਆਂ ਹੋਈਆਂ ਨੇ, ਲੋ ਪ੍ਰਾਈਸ ਜਿਹਨੇ ਘੱਟ ਪੈਸੇ ਲਾਉਣੇ ਹੋਣ ਉਹ ਵੈੜੀਆਂ ਹੀ ਪਹੁੰਚੀਆਂ ਹੋਈਆਂ ਨੇ। ਵੱਧ ਤੋਂ ਵੱਧ ਧਨੌਲੇ ਮੰਡੀ ਤੇ ਆਇਆ ਕਰੋ ਵੀਰੇ, ਪੂਰੀਆਂ ਵਧੀਆ ਡੰਗਰ ਪਸ਼ੂਆਂ ਦਾ ਮੇਲਾ ਭਰਦਾ ਤੇ ਵੱਧ ਤੋਂ ਵੱਧ ਵਿਜ਼ਿਟ ਕਰਿਆ ਕਰੋ ਵੀਰੇ। ਆਪਣਾ ਚੈਨਲ ਨਾਲ ਜੁੜੇ ਰਹੋ ਇਹੋ ਜਿਹੀਆਂ ਵੀਡੀਓ ਦੇਖਣ ਲਈ। ਬਾਕੀ ਬਾਈ ਕਾ ਬੱਸੀ ਲੈ ਕੇ ਆਇਆ, ਕਿੰਨਵੇਂ ਸੂਏ ਆ ਬਾਈ ਇਹ ਬੱਸੀ? ਦੂਜੇ ਸੂਏ ਬੱਸੀ ਆ ਬਾਈ। ਦੁੱਧ ਕਿੰਨਾ ਵੀਰੇ? ਸਕਦੇ ਹੋ ਪੂਰੀ ਇੱਕ ਨੰਬਰ ਬੱਚੀ ਆ ਬਾਈ। ਬਾਕੀ ਬਾਈਆਂ ਨਾਲ ਆਪਾਂ ਕੰਟੈਕਟ ਨੰਬਰ ਪਾਵਾਂਗੇ, ਬਾਕੀ ਬਣੇ ਰਹੋ ਬਾਈ ਨਾਲ ਕੰਟੈਕਟ ਕਰਕੇ। ਬਾਕੀ ਤੁਸੀਂ ਇਹ ਬੈੜੀ ਖਰੀਦ ਸਕਦੇ ਹੋ। ਅਠਾਰਾਂ ਲੀਟਰ ਦੁੱਧ ਹੈ ਬਾਈ। ਕਿੰਨੇ ਸੂਏ ਬਾਈ ਇਹ? ਹਜੇ ਨਾ ਜੀ ਕਰਦਾ ਹੈ,
ਹੋਰ ਆ ਲੈ ਲਾਂਗੇ ਜੀ, ਦੇਊਗਾ ਤਾਂ।
ਦੇਖ ਲੈ, ਕਰਾ ਦਿੰਦੇ ਆ ਸੌਦਾ।
ਸੌਦਾ ਤਾਂ ਮੈਂ ਆਪ ਹੀ ਮੇਰਾ ਕਰ ਲਊ।
ਤੇਰਾ ਕੀ ਬਣਦਾ, ਕਿੰਨਾ ਮੁੱਲ ਲਾ ਰਿਹਾ ਤੂੰ ਇਹ ਤੇ?
ਪੰਜਾਹ ਲੱਖ।
ਪੰਜਾਹ ਤਾਂ ਠੀਕ ਹੈ। ਬਾਈ ਕਿੰਨਾ ਕਹਿੰਦਾ?
ਪਚਵੰਜਾ ਹਜ਼ਾਰ।
ਆ ਬਾਈ ਦਾ ਬਾਈ ਯਾਰ ਸਾਰੇ ਜਣੇ ਰਲ ਮਿਲ ਕੇ ਸੌਦਾ ਕਰਾਓ, ਬਾਈ ਦਾ ਪੂਰਾ ਹੀ ਮਨ ਹੈ ਤੇ ਹਨਾ।
ਮੁੱਲ ਤਾਂ ਲਾਤਾ ਨਹੀਂ ਬਾਕੀ ਦੀ ਮਰਜ਼ੀ ਆ।
ਬਾਈ ਪਹਿਲਾਂ ਉਧਰ ਨਮਾਉਂਦੇ ਦੇ ਵੀ ਮਗਰ ਫਿਰੀ ਜਾਂਦਾ, ਇੱਥੇ ਹੀ ਖੜਾ ਬਾਈ, ਜਮੀ ਨਹੀਂ ਹੱਲ ਰਿਹਾ, ਪੂਰਾ ਹੀ ਮਨ ਹੈ ਇਹਦਾ ਹਨਾ। ਕੋਈ ਨਾ ਤੇਰਾ ਸੌਦਾ ਅਸੀਂ ਵਿੱਚ ਵਿਚਾਲੇ ਹੋ ਕੇ ਕਰਵਾ ਦਿੰਦੇ ਆ।
ਕੋਈ ਨਹੀਂ, ਲੱਗ ਜਾਂਦੇ ਲਵੇ ਆਪ ਕੀ ਲੈਣੀ ਹੈ।
ਹਾਂ ਹਾਂ, ਬਾਕੀ ਕੋਈ ਚੱਕਰ ਨਹੀਂ ਜੇ ਕੋਈ ਅੜਦਾ ਜੇ ਜੇ ਮਨ ਹੈ ਦਬੀ ਨਾ।
ਨਾ ਕੋਈ ਗੱਲ ਨੀ।
ਹਾਂਜੀ ਬਾਈ ਜੀ, ਆਪਾਂ ਇੱਕ ਲੈ ਕੇ ਆ ਗਏ ਅੱਜ ਜਰਸੀ ਬੱਛੀ। ਬਾਕੀ ਇਹਦੀ ਬਾਈਆਂ ਤੋਂ ਡਿਟੇਲ ਲੈਣੇ ਆ। ਦੱਸੋ ਬਾਈ ਇਹਦੀ ਕੀ ਡਿਟੇਲ ਹੈ?
ਇਹ ਭਾਈ ਜਰਸੀ ਨਸਲ ਦੀ ਹੈਗੀ ਤੇ ਦੂਜਾ ਸੂਆ ਸੂਈ ਹੈਗੀ, ਚੌਦਾਂ ਲੀਟਰ ਤੇ ਹੁਣ ਦੁੱਧ ਤਿਆਰ ਹੈ।
ਅੱਛਾ ਜੀ, ਤਿਆਰ ਆ। ਅੱਛਾ ਬਾਈ, ਤੂੰ ਠੰਡੀ ਸੀਲ ਆ ਬਾਈ ਜਮਾ?
ਹਾਂ ਜਮਾ ਵੀਰੇ, ਚਾਹੇ ਤੁਸੀਂ ਹੱਥ ਲਾ ਕੇ ਦੇ ਦੇ।
ਠੀਕ ਹੈ ਬਾਈ। ਬਾਈ ਕਹਿੰਦਾ ਜਮੀ ਠੰਡੀ ਸੀਲ ਆ। ਕਿਹੜਾ ਪਿੰਡ ਆ ਬਾਈ ਆਪਣਾ?
ਬੜਪਰ ਪਿੰਡ ਆ ਵੀਰੇ ਆਪਣਾ, ਬਰਨਾਲਾ ਜ਼ਿਲ੍ਹਾ।
ਬੜਬਰ ਪਿੰਡ ਹੈ ਬਾਈ। ਅੱਜ ਧਨੌਲੇ ਮੰਡੀ ਤੇ ਪਹੁੰਚੀ ਹੋਈ ਹੈ ਬਾਈ। ਕੰਟੈਕਟ ਨੰਬਰ ਦਿਓਗੇ ਆਪਦਾ?
ਹਾਂ ਹਾਂ ਵੀਰੇ, ਉਨਾਸੀ ਅੱਠ ਸੌ ਚੌਂਹਠ ਉਨਾਹਠ ਤਿੰਨ ਸਤਵੰਜਾ।
ਦੱਸੋ ਬਾਈ ਵਿੱਚ। ਅੱਛਾ ਬਾਈ, ਜੇ ਕਿਸੇ ਨੇ ਵੀ ਲੈਣੀ ਆ ਬਾਈ ਦਾ ਕੰਟੈਕਟ ਨੰਬਰ ਆਪਣੇ ਪਾਤਾ, ਬਾਈਆਂ ਨਾਲ ਗੱਲ ਕਰ ਸਕਦਾ ਤੇ ਘਰੇ ਬਾਈ ਦੀ ਰੱਖੀ ਹੋਈ ਆ, ਕੋਈ ਵਪਾਰੀ ਨਹੀਂ ਹੈਗੇ ਬਾਈ। ਤੇ ਬਹੁਤ ਚੰਗੀ ਬੱਚੀ ਆ ਬਾਈ, ਜੇ ਕਿਸੇ ਨੇ ਵੀ ਜਰਸੀ ਬੱਚੀ ਲੈਣੀ ਆ। ਮੰਗਰੇ ਦੀ ਕੀ ਹੈ ਵੀਰੇ?
ਬੱਚਾ ਵੀਰੇ ਮਗਰ।
ਮਾਂਗਰ ਬਾਈ ਬੱਚਾ ਹੈ। ਬਾਕੀ ਤੁਸੀਂ ਚੱਡਾ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣਾਂ ਦੀ ਪੂਰੀ ਮੁੱਠੀਦਾਰ ਥਣ ਨੇ ਬਾਈ, ਇੱਕ ਨੰਬਰ ਬੈੜ ਹੈ। ਬਾਕੀ ਆਲੇ ਦੁਆਲੇ ਨੂੰ ਦਿਖਾ ਦੇ ਬਾਈ। ਬਾਕੀ ਹੱਥ ਹੁੱਥ ਲਾ ਕੇ ਬਾਈ ਨੇ ਦਿਖਾਇਆ ਥਣਾਂ ਤੇ ਜਮੀ ਠੰਡੀ ਸੀਲ ਹੈ,
ਇਹ ਤੂੰ ਹੱਥ ਲਾ ਕੇ ਦੇ ਲੈ ਯਾਰ, ਵੀ ਲੱਤ ਮਾਰ ਕੇ।
ਜਮੀ ਠੰਡੀ ਸੀਲ ਹੈ ਬਾਈ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਜਰਸੀ ਜੇ ਕਿਸੇ ਨੇ ਵੀ ਲੈਣੀ ਹੋਵੇ। ਕੀ ਡਿਟੇਲ ਆ ਬਾਈ ਇਹ ਆਪਣੀ ਬੈੜ ਦੀ?
ਪਚਵੰਜਾ ਹਜ਼ਾਰ ਰੁਪਏ ਮੰਗਦਾ ਹੈਗਾ ਤੇ ਦੁੱਧ ਹੈਗਾ ਬਾਰਾਂ ਲੀਟਰ।
ਅੱਛਾ ਬਾਈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ ਦੋ ਢਾਈ ਮਹੀਨੇ ਹੋ ਗਏ ਪੂਰੇ, ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ। ਅੱਛਾ, ਤਿੰਨ ਮਹੀਨੇ ਬਾਈ ਸੂਈ ਨੂੰ ਹੋ ਗਏ ਤੇ ਬਾਈ ਦਾ ਪਚਵੰਜਾ ਹਜ਼ਾਰ ਮੁੱਲ ਹੈ, ਬਾਰਾਂ ਲੀਟਰ ਦੁੱਧ ਤਿਆਰ ਹੈ। ਤੇ ਮਗਰ ਕੀ ਇਹਦੇ ਬਾਈ?
ਉਹ ਬੱਚੀ ਆ।
ਮਗਰ ਬਾਈ ਪੂਰੀ ਇੱਕ ਨੰਬਰ ਬੱਚੀ ਹੈ ਬਾਈ। ਬੱਚੀ ਚੈੱਕ ਕਰਾਓ ਬਾਈ, ਵਧੀਆ ਕੁਆਲਿਟੀ ਦੀ ਬੱਚੀ ਹੈ ਬਾਈ।
ਹਾਂ, ਬੱਚੀ ਦਿਖਾ ਦੇ ਬਾਬੇ, ਬੱਚੀ ਪੂਰੀ।
ਪਰਾਂ ਦੀ ਹੋ ਕੇ ਦਿਖਾ ਬੱਚੀ ਬਾਈ।
ਦੋ ਤਿੰਨ ਬੰਦੇ ਆ ਕੇ ਵੀ ਤੇ ਪਹਿਲਾਂ ਵਪਾਰੀ ਅਲੱਗ ਬੱਚੀ ਮੰਗਦੇ ਸੀ।
ਅੱਛਾ ਬਾਈ। ਅੱਛਾ, ਬਾਈ ਕਹਿੰਦੇ ਬਾਈ ਕੱਲੀ ਵੱਛੀ ਨਹੀਂ ਦੇਣੀ, ਸਣੇ ਵੈੜ ਦੇ ਨਾਲ ਹੀ ਵੱਛੀ ਦੇਣੀ ਹੈ। ਐਚ ਐਫ ਨਸਲ ਦੀ ਵੱਛੀ ਹੈ ਤੇ ਬਾਕੀ ਮੁੱਲ ਵੀ ਬਾਈ ਜਮਾ ਬਾਈਆਂ ਦਾ ਜਾਇਜ਼ ਹੀ ਹੈ। ਬਾਕੀ ਬਾਈ ਮੌਕੇ ਤੇ ਬਾਈ ਕਹਿੰਦੇ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ। ਬਾਕੀ ਕੰਟੈਕਟ ਨੰਬਰ ਦੱਸ ਦਿਓ ਵੀਰੇ ਆਪਣਾ।
ਅਠੱਤਰ ਇੱਕ ਸੌ ਉਣੰਜਾ ਛਿਆਸੀ ਦੋ ਸੌ ਚੁਰਾਨਵੇਂ।
ਅੱਛਾ ਜੀ। ਪਿੰਡ ਕਿਹੜਾ ਬਈ ਆਪਣਾ?
ਬੁੱਗਰਾਂ ਵੀਰੇ।
ਬੋਗਰਾ ਪਿੰਡ ਖੜੀ ਆ ਬਾਈ, ਜੇ ਕਿਸੇ ਨੇ ਵੀ ਲੈਣੀ ਆ ਬਾਈ ਨਾਲ ਕੰਟੈਕਟ ਕਰ ਸਕਦਾ। ਧੰਨਵਾਦ ਜੀ। ਗਾਂ ਦੀ ਜੀ?
ਇਹ ਪਚੱਤਰ ਹਜ਼ਾਰ ਹੈ ਜੀ।
ਅੱਛਾ ਜੀ, ਸੂਣ ਸੂਆ ਸਾ ਕਹਿਮਾ ਜੀ?
ਤੀਜਾ ਸੂਆ ਜੀ।
ਅੱਛਾ, ਮਗਰ ਕੀ ਹੈ ਜੀ?
ਮਗਰ ਬੱਚੀ ਹੈ ਜੀ।
ਬਾਕੀ ਦੁੱਧ ਕਿੰਨਾ ਕੱਢਦੀ ਹੈ ਜੀ ਇਹ?
ਦੁੱਧ ਬਾਈ ਤੇਈ ਕਿਲੋ ਜੀ।
ਹੁਣ ਤਿਆਰ ਹੈ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਕੋਈ ਤਾਂ ਨਹੀਂ ਹੋ ਗਿਆ।
ਠੀਕ ਹੈ ਜੀ। ਬਾਈ ਆਹ ਦੇਖੋ ਬਾਈ, ਪੂਰੀ ਚੰਗੀ ਵੱਛੀ ਹੈ ਤੇ ਬਾਈ ਬਾਈ ਲੀਟਰ ਦੁੱਧ ਤਿਆਰ ਹੈ। ਬਾਕੀ ਬਾਈ ਕੰਟੈਕਟ ਨੰਬਰ ਦਿਓਗੇ ਆਪਦਾ ਜੀ, ਫੋਨ ਨੰਬਰ?
ਹਾਂਜੀ, ਅਠਾਨਵੇਂ ਇੱਕ ਬਵੰਜਾ ਜੀ, ਪੰਦਰਾਂ ਇੱਕ ਸੌ ਤੇਰਾਂ ਜੀ।
ਅੱਛਾ ਜੀ। ਕਿਹੜੇ ਪਿੰਡ ਹੈ ਜੀ?
ਪੂਰੇ ਕੁੱਬੇ ਜੀ।
ਜੇ ਕਿਸੇ ਨੇ ਵੀ ਬਾਈ ਦੇਖਣੀ ਹੋਵੇ ਪਿੰਡ ਬਾਈ ਦਾ ਭੂਰੇ ਕੁੱਬਿਆ, ਬਾਈ ਦਾ ਕੰਟੈਕਟ ਨੰਬਰ ਆਪਾਂ ਨੇ ਪਾਤਾ, ਬਣੇ ਰਹੋ ਬਾਈ ਚੈਨਲ ਨਾਲ। ਬਾਕੀ
ਤੇ ਇਹਦੇ ਮੁੱਲ ਕਰੋ ਤਾਂ ਪਚਵੰਜਾ ਦੇਵਾਂਗੇ, ਚਾਲੀ ਦੀ।
ਮੁੱਲ ਫਿਰ ਪੰਦਰਾਂ ਹਜ਼ਾਰ ਵੱਧ ਹੀ ਕਰਤਾ ਹੁਣ।
ਹਾਂ, ਮੁੱਲ ਤਾਂ ਫਿਰ ਕਰਨਾ ਪੈਂਦਾ।
ਹਾਂ, ਇੱਥੇ ਲੋਕ ਬਾਹਲੇ ਕੋਈ ਕਰਨਾ ਲਾ ਦਿੰਦਾ, ਕੋਈ ਪੰਦਰਾਂ ਬਾਬੇ ਨੇ ਬਾਈ ਪੰਦਰਾਂ ਹਜ਼ਾਰ ਦੀ ਵਧੀਆ ਛੋਟ ਕਰਤੀ।
ਕੋਈ ਪੁੱਛਦਾ ਨਾ ਪੁੱਛਦਾ ਹੁੰਦਾ।
ਬਾਕੀ ਤੁਸੀਂ ਦੇਖੋ ਮੰਡੀ ਦੁੱਧ ਕਿੰਨਾ ਕਰਦੀ ਆ? ਦੁੱਧ ਪੰਦਰਾਂ ਲੀਟਰ, ਪੰਦਰਾਂ ਲੀਟਰ ਠੰਡਾ ਕਰ। ਪਿੰਡ ਕਿਹੜਾ ਆਪਣਾ? ਸਭਾ ਸਭਾ ਮੰਡੀ ਨੂੰ ਹੈ ਵੀ ਧਨੌਲੇ ਮੰਡੀ ਤੇ ਉਹਨੇ ਖੜੀ ਹੈ ਗਾਂ। ਬਾਕੀ ਬਾਈ ਨੇ ਲੱਕੜੀ ਲੱਗੀ ਹੈ, ਪੰਦਰਾਂ ਹਜ਼ਾਰ ਦੀ ਬਾਈ ਨੂੰ ਛੋਟ ਕਰਾਂਗੇ, ਪਚਵੰਜਾ ਮੁੱਲ ਦਾ, ਪੰਤਾਲੀ ਹਜ਼ਾਰ। ਧੰਨਵਾਦ। ਹੋਰ ਕੋਈ ਦਸ ਹਜ਼ਾਰ ਲੱਖ ਵਿੱਚ ਲੈ ਕੇ ਆਏ, ਦੂਜੇ ਸੂਏ ਦਾ ਬਾਰਾਂ ਲੀਟਰ ਦਿੱਤਾ। ਮੁੱਲ ਬਾਈਆਂ ਦੇ ਸਾਢੇ ਪੈਂਤੀ ਹਜ਼ਾਰ ਰੁਪਏ ਕੀਤਾ ਗਿਆ। ਬਾਕੀ ਮੌਕੇ ਤੇ ਕਰ ਦਾਂਗੇ, ਮੌਕੇ ਤੇ ਬਾਈ ਕਹਿੰਦਾ ਬਈ ਛੋਟ ਵੀ ਕਰ ਦਾਂਗੇ। ਮੋਬਾਈਲ ਨੰਬਰ ਬਈ ਆਪਣਾ? ਇਕਿਆਸੀ ਦਸ ਦੋ ਸੱਠ ਜ਼ੀਰੋ ਚਾਰ। ਬਾਈ ਧਨੌਲੇ ਮੰਡੀ ਦੇ ਆਖਰੀ ਹੈ, ਕਿਸੇ ਵੀ ਵੀਰ ਨੇ ਲੈਣਾ ਬਾਈ ਦਾ ਕੰਟੈਕਟ ਨੰਬਰ ਆਪਾਂ ਪਾ ਦਾਂਗੇ। ਆਪਾਂ ਚੱਲੀਏ ਫਿਰ। ਪੈਂਹਠ ਹਜ਼ਾਰ ਕਰਦਾ ਦੁੱਧ ਦੀ ਲੱਗਦਾ ਵੀ ਕਿੰਨਾ ਕੱਢੂ? ਸੋਲਾਂ ਲੀਟਰ ਦੁੱਧ ਤਿਆਰ ਹੈ ਬਾਈ, ਬਾਈ ਕਹਿੰਦਾ। ਬਾਕੀ ਹੋਰ ਮੌਕੇ ਤੇ ਮਾਨਤਾਨ ਕਰੋਗੇ ਬਈ ਕੁਛ? ਬਾਕੀ ਕਹਿੰਦਾ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰਿਆ ਜਾਊ। ਤੇ ਆਹ ਬੈੜ ਦੀ ਡਿਟੇਲ ਬਾਈ ਕੀ ਹੈ? ਆਹ ਬੈੜ ਬਾਈ ਪਚਾਨਵੇਂ ਹਜ਼ਾਰ ਜੇ ਕਹਿੰਦੇ ਦੂਏ ਜੀ? ਇਹ ਤੀਜੇ ਸੂਏ ਦਾ ਦੁੱਧ ਦੀ ਕੀ ਉਮੀਦ ਆ ਬਈ? ਵੀਹ ਤੋਂ ਬਾਈ ਕਹਿੰਦਾ ਪਲੱਸ ਹੀ ਜਾਊਗੀ ਬਾਈ। ਬਾਕੀ ਬਾਈ ਦਾ ਆਪਾਂ ਕੰਟੈਕਟ ਨੰਬਰ ਪਾ ਰਹੇ ਹਾਂ। ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ। ਮੋਬਾਈਲ ਨੰਬਰ ਜੀ?
ਤਿਰਾਨਵੇਂ ਚਾਰ ਛਿਆਹਠ ਛੱਬੀ ਨੌ ਸੌ ਸਤਾਨਵੇਂ।
ਬਾਈ ਦਾ ਮੋਬਾਈਲ ਨੰਬਰ ਆਪਾਂ ਪਾਤਾ ਬਾਈ। ਬਾਈ ਬਾਕੀ ਦੀ ਜਾਣਕਾਰੀ ਬਾਈਆਂ ਤੋਂ ਲੈ ਸਕਦਾ ਫੋਨ ਕਰਕੇ। ਕਿਸੇ ਵੀ ਮੇਰੇ ਵੀਰ ਨੇ ਆ ਗਾਵਾਂ ਖਰੀਦਣੀਆਂ ਹੋਣ, ਧਨੌਲੇ ਮੰਡੀ ਤੇ ਖੜੀਆਂ ਨੇ ਬਾਈ। ਕਿਹੜਾ ਪਿੰਡ ਆ ਆਪਣਾ ਬਾਈ?
ਮਾਮਦਪੁਰਾ ਵੀਰੇ।
ਮਾਮਦਪੁਰ ਬਾਈਆਂ ਦਾ ਪਿੰਡ ਹੈ। ਧੰਨਵਾਦ ਜੀ।
ਹਾਂ ਜੀ, ਧਨੌਲਾ ਮੰਡੀ ਤੇ ਪਹੁੰਚੇ ਤੇ ਜੀ।
ਪੱਤਾ ਆਈ ਜਾਂਦਾ ਯਾਰ ਮੂਰੇ।
ਆ ਇੱਧਰ ਸਾਡੇ ਪੁਰਾਣੇ ਜਿਗਰੀ ਯਾਰ ਬੰਟੀ ਹੋਰੀ ਮਿਲ ਗਏ, ਇਹ ਵੀ ਨਵੀਂ ਬਰੀਡ ਪੈਦਾ ਕਰ ਰਹੇ ਨੇ। ਨਾਲ ਦੇਖੋ ਮਿੰਟੂ ਆ ਸਾਡੇ ਪਿੰਡ ਦਾ ਬਡਰੁੱਖਾਂ ਦਾ। ਸਾਰੀ ਟੀਮ ਸਾਡੀ ਇਕੱਠੀ ਹੋ ਗਈ, ਇਹ ਸਾਰੀ ਟੀਮ ਜਾਇਆ ਕਰੂ ਜੀ ਹੁਣ ਮੰਡੀਆਂ ਤੇ। ਬੰਟੀ ਹੋਰੀ ਵੀ ਡੰਗਰਾਂ ਦਾ ਕੰਮ ਕਰ ਰਹੇ ਨੇ, ਬੈਸਟ ਵਿਸ਼ਿਜ਼ ਨੇ ਇਹਨਾਂ ਨੂੰ ਬਾਈਆਂ ਨੂੰ। ਵੱਧ ਤੋਂ ਵੱਧ ਸਪੋਰਟ ਕਰੋ ਬਾਈਆਂ ਨੂੰ ਵੀ, ਡੰਗਰ ਲੈਣ 'ਚ, ਡੰਗਰ ਵੇਚਣ ਬੂਚਣ 'ਚ ਸਾਡੇ ਨਾਲ ਜੁੜੋ। ਸਾਡਾ ਚੈਨਲ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਜੀ। ਧੰਨਵਾਦ ਜੀ।